ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੰਗ ਤੇ ਉਚ ਨੂੰ ਖਾਲਸਾ ਰਾਜ ਨਾਲ ਮਿਲਾਉਣਾ। ਝੰਗ ਦਾ ਇਲਾਕਾ ਉਸ ਸਮੇਂ ਨਾ ਅਹਿਮਦ ਖਾਨ ਸਿਆਲ ਦੀ ਹਕੂਮਤ ਹੇਠ ਇੱਕ ਵੱਖਰੀ ਇੱਕ ਵੱਖਰੀ ਰਿਆਸਤ ਸਮਝੀ ਜਾਂਦੀ ਸੀ ਤੇ ਅਹਿਮਦ ਖਾਨ ਉਸ ਸਮੇਂ ਦਾ ਨਾ ਬੜਾ ਧਨੀ ਤੇ ਨਾਮੀ ਘੋੜਿਆਂ ਦਾ ਮਾਲਕ ਸੀ ਤੇ ਇੰਨਾ ਸਭ ਕੁਝ ਹੋਣ ਦੇ ਕਾਰਨ ਨਾ ਉਹ ਬੜਾ ਹੰਕਾਰੀ ਤੇ ਕਰੜੇ ਸੁਭਾਅ ਦਾ ਸੀ ਤੇ ਨਿੱਕੀ ਜਿਹੀ ਗੱਲ ਤੋਂ ਵਿਗੜ ਕੇ ਕਿਸੇ ਦਾ ਵੀ ਸਿਰ ਧੜ ਤੋਂ ਉਤਾਰਨਾ ਉਹਦੀ ਇੱਕ ਸਧਾਰਨ ਖੇਡ ਬਣ ਗਈ ਸੀ। ਤੇ ਉਧਰ ਸ਼ੇਰੇ ਪੰਜਾਬ ਖਾਲਸਾ ਰਾਜ ਨੂੰ ਦਿਨੋਂ ਦਿਨ ਪੰਜਾਬ ਦੇ ਵਿੱਚ ਖਿਲਾਰ ਰਹੇ ਸਨ। ਇਸਲਾਮੀ ਇਸ ਇਸਲਾਮੀ ਹਕੂਮਤ ਨਾਲੋਂ ਇਸਲਾਮੀ ਹਕੂਮਤ ਦੇ ਘੇਰੇ ਨਾਲੋਂ ਤੋੜਦੇ ਪਏ ਸਨ ਉਹ। ਤੇ ਇਹ ਹੁਣ ਇਨ ਮਹਾਰਾਜ ਨੇ ਇਹਦੇ ਵੱਲ ਆਪਣਾ ਇੱਕ ਦਰਬਾਰੀ ਘੱਲਿਆ ਤੇ ਕਿਹਾ ਕਿ ਮਹਾਰਾਜੇ ਦੀ ਈਨ ਮੰਨ ਲਵੇ ਤੇ ਨਜ਼ਰਾਨੇ ਵਜੋਂ ਖਾਲਸਾ ਫੌਜ ਨੂੰ ਘੋੜੇ ਭੇਟ ਕੀਤੇ ਜਾਣ ਤੇ ਆਪਣੀ ਹਕੂਮਤ ਉੱਤੇ ਕਾਇਮ ਰਹੇ, ਨਹੀਂ ਤੇ ਨਹੀਂ ਤੇ ਜੰਗ ਲਈ ਤਿਆਰ ਹੋ ਜਾਵੇ। ਤੇ ਮਹਾਰਾਜੇ ਦਾ ਵਕੀਲ ਦੇ ਪਹੁੰਚਦਿਆਂ ਉਹ ਆਪਣੇ ਸੁਭਾਅ ਅਨੁਸਾਰ ਬੜੇ ਹੰਕਾਰ ਨਾਲ ਮਿਲਿਆ ਤੇ ਬਿਨਾਂ ਜੰਗ ਤੋਂ ਈਨ ਮੰਨਣ ਲਈ ਉਹਨੇ ਸਿਰ ਫੇਰ ਦਿੱਤਾ। ਤੇ ਮਹਾਰਾਜੇ ਦਾ ਵਕੀਲ ਅਹਿਮਦ ਖਾਨ ਦਾ ਉੱਤਰ ਲੈ ਕੇ ਲਾਹੌਰ ਆ ਗਿਆ ਤੇ ਮਹਾਰਾਜ ਨੂੰ ਉਹਦੇ ਅਹੰਕਾਰ ਬਾਰੇ ਦੱਸਿਆ ਤੇ ਮਹਾਰਾਜ ਨੇ ਦਰਬਾਰ ਦੇ ਵਿੱਚ ਕਿਹਾ, ਜੇ ਉਹ ਹੰਕਾਰੀ ਹੈ ਤਾਂ ਮੈਨੂੰ ਵੀ ਰੱਬ ਨੇ ਹੰਕਾਰੀਆਂ ਦੇ ਹੰਕਾਰ ਤੋੜਨ ਲਈ ਸੰਸਾਰ ਤੇ ਭੇਜਿਆ, ਛੇਤੀ ਹੀ ਉਸ ਦਾ ਹੰਕਾਰ ਮਿੱਟੀ ਵਿੱਚ ਮਿਲਾਇਆ ਜਾਏਗਾ। ਤੇ ਅਗਲੇ ਦਿਨ ਫੌਜ ਦੀ ਪਰੇਡ ਦੇਖੀ ਤੇ ਕੁਝ ਸਿਰ ਕੱਢਵੀਂ ਫੌਜ ਨੂੰ ਨਾ ਉਹਨਾਂ ਨੇ ਵੱਖ ਚੁਣਿਆ। ਤਿੰਨ ਨਵੰਬਰ ਸੰਨ ਅਠਾਰਾਂ ਸੌ ਤਿੰਨ ਨੂੰ ਸ਼ੇਰੇ ਪੰਜਾਬ ਨੇ ਝੰਗ ਦੇ ਇਲਾਕੇ ਤੇ ਚੜ੍ਹਾਈ ਕਰ ਦਿੱਤੀ। ਤੇ ਆਪਾਂ ਤੁਹਾਨੂੰ ਬਾਕੀ ਇਤਿਹਾਸ ਅਗਲੀ ਵੀਡੀਓ 'ਚ ਦੱਸਾਂਗੇ। ਕਿੱਦਾਂ ਦੀਆਂ ਲੱਗਦੀਆਂ ਵੀਡੀਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। chardi kala khalsa channel ਜ਼ਰੂਰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।